ਜਦੋਂ ਦੀ ਸੁਰਤ ਸੰਭਾਲੀ ਹੈ, ਪਰ ਇੱਕ ਉਦਮ ਇੱਕ ਆਹਰ ਸਾਹਿਬ ਕਹਿਣ ਲੱਗੇ ਤੋਂ ਹੁੰਦਾ ਨਹੀਂ। ਸਤਿਗੁਰੂ ਕਿਹੜਾ? ਆਹਰ ਸਭ ਕਰਦਾ ਫਿਰੈ, ਆਹਰ ਇੱਕ ਨਾ ਹੋਏ। ਨਾਨਕ ਜਿਤ ਆਹਰ ਜਗ ਉਧਰੈ, ਬਿਰਲਾ ਬੂਝੈ ਕੋਏ। ਜਿਸ ਉਦਮ ਕੀਤਿਆਂ ਇਹਦਾ ਭਲਾ ਹੋਣਾ ਸੀ, ਸਾਹਿਬ ਕਹਿਣ ਲੱਗੇ ਉਹਨੂੰ ਕਰਨਾ ਦੂਰ ਦੀ ਗੱਲ, ਉਹਨੂੰ ਸਮਝਦਾ ਵੀ ਕੋਈ ਬਿਰਲਾ ਬਿਰਲਾ ਹੈ। ਤੇ ਸਤਿਗੁਰੂ ਤੋਂ ਪੁੱਛੋ ਉਦਮ ਕਿਹੜਾ ਹੈ, ਤੇ ਸਾਹਿਬ ਵੀ ਸਮਝਾਉਣਗੇ ਵੀ ਸਗਲ ਉਦਮ ਮਹਿ ਉਦਮ ਭਲਾ, ਹਰ ਕਾ ਨਾਮ ਜਪੋ ਜੀ ਸਦਾ। ਸਾਰੇ ਉਦਮਾਂ ਦੇ ਵਿੱਚੋਂ ਜਿਹੜਾ ਚੰਗਾ ਉਦਮ ਹੈ, ਉਹ ਸਤ ਸੰਗਤ ਵਿੱਚ ਬੈਠ ਕੇ ਪਰਮੇਸ਼ਵਰ ਦੇ ਨਾਮ ਨੂੰ ਜਪਣਾ ਹੈ। ਆਓ ਗੁਰੂ ਚਰਨਾਂ ਵਿੱਚ ਬੈਠੇ ਹੋ, ਸੁਭਾਗੇ ਹੋ, ਲੜੀਵਾਰ ਅੰਮ੍ਰਿਤ ਬਾਣੀ ਦੀ ਵਿਚਾਰ ਦੇ ਨਾਲ ਨਾਲ ਆਪਾਂ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਗਤ ਗੁਰੂ ਜਾਹਰ ਪੀਰ ਜਗਤ ਗੁਰ ਬਾਬੇ ਦੇ ਜੀਵਨ ਨੂੰ ਵਿਚਾਰ ਰਹੇ ਹਾਂ। ਗੁਰੂ ਬਖਸ਼ੀ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੰਮੀਆਂ ਪੈਂਡਾਂ ਤੈਅ ਕਰਕੇ ਕਰੀਬ 8 ਸਾਲ ਤੇ ਹਜੂਰ ਆਪਾਂ ਕੱਲ੍ਹ ਵਿਚਾਰੇ ਵੀ ਵਾਪਸ ਉਦਾਸੀ ਤੋਂ ਆਏ ਹੈ, ਆਪਣੇ ਪਰਿਵਾਰ ਨੂੰ, ਮਾਂ-ਬਾਪ ਨੂੰ ਮਿਲੇ ਨੇ। ਬਾਬਾ ਮਰਦਾਨਾ ਜੀ ਵੀ ਆਪਣੇ ਪਰਿਵਾਰ ਨੂੰ ਮਿਲੇ। ਗੁਰੂ ਕੇ ਸਾਥੀ ਭਾਈ ਬਾਲਾ ਜੀ ਵੀ, ਉਹ ਵੀ ਆਪਣੇ ਪਰਿਵਾਰ ਨੂੰ ਮਿਲੇ। ਤੇ ਜਿਹੜੇ ਸੁਲਤਾਨਪੁਰ ਦੇ ਲੋਕ ਨੇ, ਰਾਏ ਭੋਏ ਦੀ ਤਲਵੰਡੀ ਦੇ ਲੋਕ ਨੇ, ਸੰਗਤਾਂ ਨੇ, ਉਹਨਾਂ ਬਹੁਤ ਖੁਸ਼ੀ ਮਨਾਈ। ਹੁਣ ਧਿਆਨ ਦਿਓ, ਪਹਿਲੀ ਉਦਾਸੀ ਵੇਲੇ ਹਜੂਰ ਨੇ ਆ ਕੇ ਕਰਤਾਰਪੁਰ ਸਾਹਿਬ ਦੀ ਨੀਂਹ ਜਨਵਰੀ ਮਹੀਨਾ 1516 ਈਸਵੀ ਨੂੰ ਰੱਖੀ ਹੈ। ਕਰਤਾਰਪੁਰ ਸਾਹਿਬ ਦੀ ਨੀਂਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਜਨਵਰੀ 1516 ਈਸਵੀ ਵਿੱਚ ਰੱਖੀ ਤੇ ਇੱਕ ਅਜਿਹਾ ਕਰਤਾਰ ਦੇ ਨਾਮ ਤੇ ਘਰ ਬਣਾਉਣ ਲੱਗੇ ਨੇ, ਜਿੱਥੇ ਕੋਈ ਜਾਤ ਪਾਤ ਦੀ ਗੱਲ ਨਹੀਂ, ਜਿੱਥੇ ਕੋਈ ਵਰਨ ਵੰਡ, ਬ੍ਰਾਹਮਣ ਖੱਤਰੀ ਸ਼ੂਦਰ ਤੇ ਵੈਸ ਦੀ ਗੱਲ ਕੋਈ ਨਹੀਂ, ਉੱਥੇ ਕੋਈ ਊਚ ਨੀਚ ਦਾ ਭੇਦ ਭਾਵ ਨਹੀਂ ਹੈ। ਉੱਥੇ ਕਰਤਾਰ ਦੀ ਭਗਤੀ ਕਰਨ ਵਾਲੇ, ਕਰਤਾਰ ਦੀ ਬੰਦਗੀ ਕਰਨ ਵਾਲੇ ਤੇ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਜੁੜਨ ਵਾਲੇ ਉਹ ਰੱਬੀ ਪੁਰਖਾਂ ਦਾ ਵਸੇਵਾ ਹੋਣਾ ਹੈ। ਹਜੂਰ ਨੇ ਇਹ ਯਾਦ ਰੱਖਿਓ, ਕਰੀਬ 2 ਸਾਲ ਦਾ ਸਮਾਂ ਲੱਗ ਗਿਆ।
ਕਿ ਇਹ ਸਾਰਾ ਹਜ਼ੂਰ ਨੂੰ ਬਖਸ਼ਿਸ਼ ਵਰਤਾਉਂਦੇ ਆ। ਇਹ 1516 ਵਿੱਚ ਸਾਹਿਬ ਨੇ ਨੀਂਹ ਰੱਖੀ, 1515 ਦੇ ਅਖੀਰ ਤੇ ਆਏ ਸਨ। ਸਾਰਾ 1516 ਦਾ ਵਕਤ ਨਿਕਲ ਗਿਆ। ਅੱਗੇ ਜਦੋਂ 1517 ਦਾ ਸਮਾਂ ਆਇਆ, ਉਸ ਵੇਲੇ ਨੂੰ ਧਰਮਸ਼ਾਲਾ ਬਣ ਗਈ। ਕੁਝ ਸੰਗਤਾਂ ਦਾ ਵੀ ਘਰ ਆਦਿਕ ਬਣਾ ਕੇ ਕਰਤਾਰਪੁਰ ਸਾਹਿਬ ਵਸੇਵਾ ਹੋ ਗਿਆ ਤੇ ਹਜ਼ੂਰ ਹੁਣ ਦੂਜੀ ਉਦਾਸੀ ਨੂੰ ਤੁਰਨ ਲੱਗੇ ਨੇ। ਧਰਮਸ਼ਾਲਾ ਦੇ ਜਿੰਨੇ ਅਸੂਲ ਸਨ, ਉਹ ਸਾਰੇ ਸੰਗਤਾਂ ਨੂੰ, ਮੁਖੀ ਸਿੱਖਾਂ ਨੂੰ ਯਾਦ ਰੱਖੋ। ਉਹਨਾਂ ਮੁਖੀ ਸਿੱਖਾਂ ਵਿੱਚ ਭਾਈ ਭਗੀਰਥ ਹੈ, ਮਨਸੁਖ ਹੈ, ਹੋਰ ਬੇਅੰਤ ਸਿੱਖ ਨੇ ਜਿਹੜੇ ਸਾਹਿਬ ਦੇ ਦੂਜੀ ਉਦਾਸੀ ਜਾਣ ਤੋਂ ਬਾਅਦ ਤੇ ਧਰਮਸ਼ਾਲਾ ਵਿੱਚ ਬੈਠ ਕੇ ਸੇਵਾ ਸੰਭਾਲ ਕਰਦੇ ਐ ਤੇ ਰਲ ਮਿਲ ਕੇ। ਇੱਕ ਬਚਨ ਆਉਂਦਾ ਭਾਈ ਗੁਰਦਾਸ ਸਾਹਿਬ ਜੀ ਦਾ, ਧਰਮਸ਼ਾਲਾ ਵਿੱਚ ਕੀ ਕੁਝ ਵਾਪਰਦਾ ਸੀ। ਭਾਈ ਗੁਰਦਾਸ ਸਾਹਿਬ ਕਹਿਣ ਲੱਗੇ, ਧਰਮਸ਼ਾਲਾ ਦੇ ਅੰਦਰ ਸੋਦਰ ਆਰਤੀ ਗਾਵੀਐ, ਅੰਮ੍ਰਿਤ ਵੇਲੇ ਜਾਪ ਉਚਾਰਾ। ਇਹਦਾ ਭਾਵ ਹੋ ਗਿਆ ਵੀ ਸ਼ਾਮਾਂ ਢਲਦਿਆਂ ਸੋਦਰ ਦੀ ਅੰਮ੍ਰਿਤ ਬਾਣੀ ਦਾ ਪਾਠ, ਅੰਮ੍ਰਿਤ ਵੇਲੇ ਜਪਜੀ ਸਾਹਿਬ ਦੀ ਅੰਮ੍ਰਿਤ ਗੁਰਬਾਣੀ ਦਾ ਜਾਪ ਤੇ ਰੱਬੀ ਬੰਦਗੀ ਸਿੱਖ ਸੰਗਤਾਂ ਨੇ ਰਲ ਮਿਲ ਕੇ ਕਰਨੀ। ਹਜ਼ੂਰ ਨੇ ਹੁਣ ਤਿਆਰੀ ਬੰਨ੍ਹ ਲਈ। ਇੱਕ ਵਾਰੀ ਫਿਰ ਸਭ ਨੂੰ ਸਮਝਾ ਕੇ, ਦਿਲਾਸਾ ਦੇ ਕੇ ਕਿ ਜਿਹੜੀ ਅਕਾਲ ਪੁਰਖ ਨੇ ਸਾਡੀ ਸੇਵਾ ਲਾਈ ਹੈ, ਅਸੀਂ ਉਹਨੂੰ ਹੋਰ ਨਿਭਾਉਣ ਦੇ ਲਈ ਤੁਰ ਰਹੇ ਹਾਂ। ਇੱਕ ਗੱਲ ਤੁਸੀਂ ਚੇਤਾ ਰੱਖਿਓ, ਅੱਜ ਵੀ ਸਮਾਜ ਵਿੱਚ ਹਰ ਬੰਦਾ ਆਪਣੀ ਜ਼ਿੰਮੇਵਾਰੀ ਇਮਾਨਦਾਰੀ ਨਾਲ ਨਿਭਾਵੇ ਤੇ ਬਹੁਤ ਕੁਝ ਜੀਵਨ ਵਿੱਚ ਸਫਲ ਹੋ ਸਕਦਾ ਹੈ। ਇਤਿਹਾਸ ਵਿੱਚ ਇੱਕ ਗਾਥਾ ਹੈ ਛੋਟੀ ਜਿਹੀ ਕਿ ਇੱਕ ਵਾਰੀ ਗੁਰੂ ਨਾਨਕ ਸਾਹਿਬ, ਬਾਬਾ ਮਰਦਾਨਾ ਸਾਹਿਬ ਤੁਰੇ ਜਾ ਰਹੇ ਨੇ ਤੇ ਬਹੁਤ ਜ਼ੋਰ ਦੀ ਮੀਂਹ ਵਰ੍ਹਦਾ ਪਿਆ ਹੈ, ਪਰ ਫਿਰ ਵੀ ਮੀਂਹ ਵਰ੍ਹਦਿਆਂ ਵੀ ਤੇਜ਼ ਹਵਾਵਾਂ ਚੱਲ ਰਹੀਆਂ, ਹਜ਼ੂਰ ਤਾਂ ਵੀ ਆਪਣਾ ਪੈਂਡਾ ਤੈਅ ਕਰ ਰਹੇ ਨੇ। ਤੇ ਕਰੀਬ ਜਦੋਂ ਮੀਂਹ ਵਰ੍ਹਿਆ, ਹਵਾ ਤੇਜ਼ ਚੱਲੀ ਤੇ ਲੋਕ ਘਰਾਂ ਵਿੱਚ ਵਿਸ਼ਰਾਮ ਕਰਦੇ ਆ। ਬਾਬਾ ਮਰਦਾਨਾ ਸਾਹਿਬ ਕਹਿਣ ਲੱਗਿਆ ਵੀ ਸਤਿਗੁਰੂ, ਆਪਾਂ ਵੀ ਕਿਤੇ ਟਿਕ ਜਾਈਏ, ਕਿਤੇ ਟਿਕਾਣਾ ਕਰ ਲਈਏ। ਤੇ ਇੰਨੀਆਂ ਤੇਜ਼ ਹਵਾਵਾਂ ਹੈ, ਝੱਖੜ ਝੁਲਦਾ ਪਿਆ ਤੇ ਇੰਨੇ ਸਾਹਮਣੇ ਇੱਕ ਹਰਕਾਰਾ, ਹਰਕਾਰਾ ਜਿਹਨੂੰ ਡਾਕੀਆ ਕਹਿ ਲਓ, ਉਹ ਕਿਸੇ ਘਰ ਚਿੱਠੀ ਪਹੁੰਚਾਉਣ ਆਉਂਦਾ ਹੈ। ਸਾਹਿਬ ਇੱਕ ਬਚਨ ਆਖਦੇ, ਕਹਿਣ ਲੱਗੇ, ਉਹ ਸਾਹਮਣੇ ਜਿਹੜਾ ਹਰਕਾਰਾ ਹੈ, ਲੋਕ ਘਰਾਂ 'ਚ ਨੇ, ਤੇਜ਼ ਹਵਾਵਾਂ ਹੈ, ਮੀਂਹ ਦਾ ਮੌਸਮ ਹੈ, ਤੇ ਉਹ ਚਿੱਠੀ ਪਹੁੰਚਾਉਣ ਕਿਉਂ ਆਇਆ? ਬਾਬਾ ਮਰਦਾਨਾ ਸਾਹਿਬ ਕਹਿਣ ਲੱਗਿਆ ਵੀ ਸਤਿਗੁਰੂ ਦੀ ਡਿਊਟੀ ਹੈ, ਭਾਵੇਂ ਮੀਂਹ ਆਵੇ, ਹਨੇਰਾ ਆਵੇ, ਉਹਨੇ ਵਕਤ ਨਾਲ ਸੁਨੇਹਾ ਜਿਹੜਾ ਉਹ ਕਿਸੇ ਦੇ ਘਰ ਪਹੁੰਚਾਉਣਾ ਹੀ ਪਹੁੰਚਾਉਣਾ। ਸਤਿਗੁਰੂ ਕਹਿਣ ਲੱਗੇ, ਬਸ ਇਹੀ ਗੱਲ ਹੈ, ਸਾਡੀ ਵੀ ਉਸ ਅਕਾਲ ਪੁਰਖ ਨੇ ਇਹ ਸੇਵਾ ਲਾਈ ਹੈ ਤੇ ਆਪਾਂ ਵੀ ਰੱਬ ਦੇ ਘਰ ਦਾ ਸੁਨੇਹਾ ਭਾਵੇਂ ਰਸਤੇ ਵਿੱਚ ਰੁਕਾਵਟਾਂ ਆਉਣ, ਉਹ ਮਨੁੱਖਤਾ ਤੱਕ ਪਹੁੰਚਾਉਣਾ ਹੀ ਪਹੁੰਚਾਉਣਾ ਹੈ। ਇਹ ਕਿਰਪਾ ਕਰਦੇ ਸਨ ਗੁਰੂ ਨਾਨਕ ਸਾਹਿਬ। ਹੁਣ ਦੂਜੀ ਉਦਾਸੀ ਨੂੰ ਤੁਰੇ ਤੇ ਇਹ ਬਚਨ ਫਿਰ ਚੇਤਾ ਕਰ ਲਵੋ। ਗੁਰੂ ਨਾਨਕ ਸਾਹਿਬ ਤਿੰਨ ਦਾਤਾਂ ਵੰਡ ਰਹੇ ਨੇ। ਬਾਬਾ ਪੈਂਦਾ ਸੱਚਖੰਡ ਨੌ ਨਿਧ ਨਾਮ ਗਰੀਬੀ ਪਾਈ। ਨੌ ਨਿਧ ਦਾ ਅਰਥ ਹੈ ਦੁਨਿਆਵੀ ਦਾਤਾਂ ਖਜ਼ਾਨਾ, ਨਾਮ ਦਾ ਅਰਥ ਹੈ ਰੱਬੀ ਨਾਮ, ਗਰੀਬੀ ਦਾ ਇੱਥੇ ਅਰਥ ਹੈ ਨਿਮਰਤਾ। ਇਹ ਤਿੰਨ ਦਾਤਾਂ ਮਨੁੱਖਤਾ ਵਿੱਚ ਵੰਡੀ ਜਾ ਰਹੇ ਨੇ। ਵੰਡਣ ਦੇ ਲਈ ਦੂਜੀ ਉਦਾਸੀ ਵੇਲੇ ਸਭ ਨੂੰ ਦਿਲਾਸਾ ਦੇ ਕੇ, ਮਾਤਾ ਸੁਲੱਖਣੀ ਜੀ ਨੂੰ ਸਮਝਾ ਕੇ, ਆਪਣੇ ਮਾਤਾ ਪਿਤਾ, ਮਾਤਾ ਤ੍ਰਿਪਤਾ ਜੀ, ਪਿਤਾ ਮਹਿਤਾ ਕਾਲੂ ਜੀ, ਰਾਏ ਬੁਲਾਰ, ਬੇਬੇ ਨਾਨਕੀ, ਭਾਈ ਜੈ ਰਾਮ, ਬਾਬੇ ਮਰਦਾਨੇ ਦੇ ਪਿਤਾ ਜੀ ਭਾਈ ਬਦਰਾ ਜੀ, ਸਭ ਨੂੰ ਸੀਨੇ ਨਾਲ ਲਾ ਕੇ ਉਪਦੇਸ਼ ਦੇ ਕੇ ਕਿ ਅਸੀਂ ਵਾਪਸ ਪਰਤਾਂਗੇ। ਤੇ ਇੱਕ ਵਾਰੀ ਹਜ਼ੂਰ ਫਿਰ ਉਦਾਸੀ ਨੂੰ ਤੁਰ ਪਏ। ਇਹ 1517 ਵਿੱਚ ਆਰੰਭ ਕੀਤੀ। ਕੁਝ ਗੱਲਾਂ ਮੈਂ ਬਾਰ-ਬਾਰ ਦੁਹਰਾ ਦਿੰਦਾ ਵੀ ਤੁਹਾਨੂੰ ਵਿਸਰਨ ਨਾ। ਸਭ ਤੋਂ ਲੰਮੀ ਉਦਾਸੀ ਪਹਿਲੀ ਹੈ, ਉਹ 8 ਸਾਲ ਦੀ ਹੈ। 1507 ਵਿੱਚ ਆਰੰਭ ਕੀਤੀ ਸੀ, 1516 ਵਿੱਚ ਹਜ਼ੂਰ 1515 ਵਿੱਚ ਵਾਪਸ ਪਰਤੇ। ਕਰੀਬ 7-8 ਸਾਲ ਦੀ ਉਹ ਉਦਾਸੀ ਹੈ ਹਜ਼ੂਰ ਦੀ। ਹੁਣ ਦੂਜੀ ਉਦਾਸੀ 1517 ਵਿੱਚ ਆਰੰਭ ਕੀਤੀ। ਸਭ ਤੋਂ ਪਹਿਲਾਂ ਮਹਾਰਾਜ ਦੂਜੀ ਉਦਾਸੀ ਵੇਲੇ ਚੱਲ ਕੇ ਰੱਬੀ ਬਖਸ਼ਿਸ਼ਾਂ ਵਰਤਾਉਂਦਿਆਂ ਵਰਤਾਉਂਦਿਆਂ ਇੱਕ ਅਹਿਮ ਥਾਂ ਹੈ ਸਿਆਲਕੋਟ, ਸਿਆਲਕੋਟ ਪਹੁੰਚੇ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਦੋਂ ਸਿਆਲਕੋਟ ਦੀ ਧਰਤੀ ਤੇ ਗਏ ਤੇ ਇੱਥੋਂ ਦੇ ਸਾਰੇ ਸ਼ਹਿਰ ਨਗਰ ਦੇ ਲੋਕ ਪਹਿਲਾਂ ਹੀ ਇਕੱਤਰ ਹੋ ਕੇ ਮਾਨੋ ਹਜ਼ੂਰ ਦੀ ਉਡੀਕ ਹੀ ਕਰ ਰਹੇ ਸਨ। ਨੇਤਰਾਂ ਵਿੱਚ ਨੀਰ ਹੈ, ਦਰਦ ਨਾਲ ਮਾਨੋ ਕੁਰਲਾ ਰਹੇ ਨੇ। ਜਦੋਂ ਹਜ਼ੂਰ ਨੇ ਮੁਬਾਰਕ ਚਰਨ ਪਾਏ ਤੇ ਸਾਰਾ ਸ਼ਹਿਰ ਸਿਆਲਕੋਟ ਦੇ ਵਾਸੀ ਸਾਹਿਬ ਦੇ ਚਰਨਾਂ ਵਿੱਚ ਆ ਕੇ ਨਮਸਕਾਰ ਕਰਕੇ ਤੇ ਆਪਣਾ ਦੁੱਖ ਸੁਣਾਉਂਦੇ ਹੈ।
ਸਾਹਿਬ ਨੇ ਪਹਿਲਾਂ ਹੀ ਪੁੱਛਿਆ ਵੀ ਭਲਿਓ ਤੁਸੀਂ, ਤੁਹਾਡੇ ਸਾਰਿਆਂ ਦੇ ਨੇਤਰਾਂ ਵਿੱਚੋਂ ਨੀਰ ਹੈ, ਕਾਰਨ ਕੀ ਹੈ? ਕਹਿਣ ਲੱਗੇ ਵੀ ਸਤਿਗੁਰੂ, ਆਹ ਜਿੰਨਾ ਸ਼ਹਿਰ ਤੁਸੀਂ ਵੇਖਦੇ ਹੋ ਨਾ, ਇਹ ਬਹੁਤ ਥੋੜ੍ਹੇ ਦਿਨਾਂ ਦਾ ਪ੍ਰਾਹੁਣਾ ਹੈ, ਇੱਥੇ ਕਿਸੇ ਬਚਣਾ ਨਹੀਂ ਹੈ। ਅਸੀਂ ਸਾਰਿਆਂ ਨੇ, ਸਾਡੇ ਬਾਲ ਬੱਚਿਆਂ ਨੇ, ਘਰ ਪਰਿਵਾਰਾਂ ਨੇ ਉੱਜੜ ਜਾਣਾ ਹੈ। ਸਾਹਿਬ ਕਹਿਣ ਲੱਗੇ, ਤੁਹਾਨੂੰ ਕੌਣ ਕਹਿੰਦਾ ਇਹ ਗੱਲ? ਹੁਣ ਸਿਆਲਕੋਟ ਦੇ ਵਾਸੀ ਕਹਿਣ ਲੱਗੇ ਵੀ ਸਤਿਗੁਰੂ, ਇੱਥੇ ਇੱਕ ਪੀਰ ਰਹਿੰਦਾ ਹੈ ਤੇ ਪੀਰ ਦਾ ਨਾਮ ਹੈ ਹਮਜ਼ਾ ਗੌਂਸ। ਇਹ ਹਮਜ਼ਾ ਗੌਂਸ ਜਿਹੜਾ ਪੀਰ ਹੈ, ਇਹਦੀ ਮਨੌਤ ਬੜੀ ਹੈ ਲੋਕਾਂ ਵਿੱਚ, ਤੇ ਕਿਸੇ ਵੇਲੇ ਕਿਸੇ ਪਰਿਵਾਰ ਦੇ ਘਰ ਔਲਾਦ ਨਹੀਂ ਸੀ, ਤੇ ਉਸ ਪਰਿਵਾਰ ਨੇ ਆ ਕੇ, ਸਿਆਲਕੋਟ ਦਾ ਹੀ ਪਰਿਵਾਰ ਹੈ, ਤੇ ਇਸ ਪੀਰ ਨੂੰ ਆ ਕੇ ਆਖਿਆ ਵੀ ਤੂੰ ਖੁਦਾ ਅੱਗੇ ਬੇਨਤੀ ਕਰ ਦੇ ਵੀ ਸਾਡੇ ਘਰ ਉਹਦੀ ਕਿਰਪਾ ਨਾਲ ਕੋਈ ਪੁੱਤਰ ਧੀ ਦਾ ਜਨਮ ਹੋਵੇ। ਤੇ ਇਸ ਪੀਰ ਹਮਜ਼ਾ ਗੌਸ ਨੇ ਆਖਿਆ ਵੀ ਮੈਂ ਖੁਦਾ ਅੱਗੇ ਅਰਦਾਸ ਕਰਦਾ, ਪਰ ਇੱਕ ਤੁਹਾਡੇ ਨਾਲ ਪਹਿਲਾਂ ਗੱਲ ਕਰਨੀ ਹੈ। ਜੇ ਪੁੱਤ ਤੁਹਾਡੇ ਘਰ ਇੱਕ ਹੋਇਆ ਬੱਚਾ, ਤੁਸੀਂ ਰੱਖ ਲਿਓ। ਜੇ ਉਸ ਖੁਦਾ ਦੀ ਰਹਿਮਤ ਨਾਲ ਬੱਚੇ ਦੋ ਤਿੰਨ ਹੋਏ ਤਾਂ ਇੱਕ ਬੱਚਾ ਮੈਨੂੰ ਭੇਟ ਕਰਨਾ ਪਏਗਾ। ਤੇ ਕੁਦਰਤੀ ਗੱਲ ਹੈ, ਗ੍ਰਹਿਸਤੀ ਬੰਦੇ ਅੰਦਰ ਵਕਤ ਨਾਲ ਭੁੱਖ ਹੁੰਦੀ ਹੈ। ਤੇ ਇੱਕ ਵਾਰੀ ਤੇ ਉਸ ਪਰਿਵਾਰ ਨੇ ਪ੍ਰਵਾਨ ਕਰ ਲਿਆ, ਕਹਿਣ ਲੱਗੇ ਠੀਕ ਹੈ। ਤੇ ਹਮਜ਼ਾ ਗੌਸ ਪੀਰ ਨੇ ਅਰਦਾਸ ਕੀਤੀ ਖੁਦਾ ਅੱਗੇ। ਦਾਤ ਖੁਦਾ ਦੇ ਹੱਥ ਹੀ ਹੈ, ਇਹ ਗੱਲ ਭੁੱਲਿਓ ਨਾ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਗੁਰਾ ਇੱਕ ਦੇ ਬੁਝਾਈ, ਸਭਨਾ ਜੀਆਂ ਕਾ ਇੱਕ ਦਾਤਾ, ਸੋ ਮੈਂ ਵਿਸਰ ਨਾ ਜਾਈ। ਪਰ ਚਲੋ, ਉਹ ਪਰਿਵਾਰ ਨੂੰ ਭਰੋਸਾ ਬੱਝਿਆ, ਰੱਬ ਦੀ ਕਿਰਪਾ ਵਰਤੀ। ਹਮਜ਼ਾ ਗੌਸ ਨੇ ਅਰਦਾਸ ਕੀਤੀ ਤੇ ਉਹਨਾਂ ਦੇ ਗ੍ਰਹਿ ਵਿਖੇ ਸਮੇਂ-ਸਮੇਂ ਨਾਲ ਪਹਿਲਾਂ ਇੱਕ ਪੁੱਤ ਦਾ ਜਨਮ ਹੋਇਆ। ਪੀਰ ਨੇ ਆਖਿਆ, ਕੋਈ ਗੱਲ ਨਹੀਂ, ਤੁਸੀਂ ਰੱਖ ਲਵੋ। ਸਮੇਂ ਨਾਲ ਦੂਜਾ ਤੇ ਤੀਜਾ ਸਪੁੱਤਰ ਦਾ ਜਨਮ ਹੋਇਆ। ਤਿੰਨ ਪੁੱਤ ਨੇ ਤੇ ਜਦੋਂ ਪੀਰ ਆਪਣਾ ਇੱਕ ਪੁੱਤ ਮੰਗਦਾ ਵੀ ਇੱਕ ਬੱਚਾ ਤੁਹਾਡਾ ਮੈਨੂੰ ਦੇਵੋ, ਤੁਸੀਂ ਮੇਰੇ ਨਾਲ ਗੱਲ ਕੀਤੀ ਸੀ। ਤੇ ਹੁਣ ਗ੍ਰਹਿਸਤੀ ਹੈ ਜਿਹੜਾ, ਉਹ ਕੁਦਰਤੀ ਗੱਲ ਏ, ਮਾਂ ਦੀਆਂ ਆਂਦਰਾਂ ਤੇ ਉਹਦਾ ਜੀ ਨਹੀਂ ਕਰਦਾ ਆਪਣੇ ਬੱਚੇ ਦੇਣ ਨੂੰ ਦੂਜੇ ਨੂੰ। ਤੇ ਉਹ ਪਰਿਵਾਰ ਇਸ ਗੱਲੋਂ ਨਾਂਹ ਨੁੱਕਰ ਕਰ ਗਿਆ। ਤੇ ਇਹ ਜਿਹੜਾ ਪੀਰ ਹੈ ਹਮਜ਼ਾ ਗੌਸ, ਬਹੁਤ ਕ੍ਰੋਧਿਤ ਹੋ ਗਿਆ। ਕਹਿਣ ਲੱਗਿਆ, ਇਹ ਝੂਠਿਆਂ ਦਾ ਸ਼ਹਿਰ ਹੈ, ਇੱਥੇ ਝੂਠ ਬੋਲਦੇ ਨੇ, ਤੇ ਮੈਂ ਹੁਣ ਇੱਕ ਚਲੀਹਾ ਕੱਟ ਕੇ ਤੇ ਮੈਂ ਭੋਰੇ ਵਿੱਚ ਬੈਠ ਕੇ ਚਲੀਹਾ ਕੱਟਾਂਗਾ, ਤੇ ਜਦੋਂ ਮੈਂ ਬਾਹਰ ਨਿਕਲਿਆ ਤੇ ਸਾਰੇ ਸ਼ਹਿਰ ਨੂੰ ਗਰਕ ਕਰ ਦਿਆਂਗਾ, ਇਸ ਸਾਰੇ ਸ਼ਹਿਰ ਨੂੰ ਨੇਸਤੋ ਨਬੂਦ ਕਰ ਦਿਆਂਗਾ, ਇਹਨੂੰ ਮਿੱਟੀ ਵਿੱਚ ਮਿਲਾ ਦੇਵਾਂਗਾ, ਕਿਉਂਕਿ ਇਹ ਵਾਅਦਾ ਕਰਕੇ ਮੁੱਕਰੇ ਹੋਏ ਝੂਠੇ ਲੋਕ ਨੇ। ਸਾਹਿਬ ਕਹਿਣ ਲੱਗੇ, ਹੁਣ ਪੀਰ ਕਿੱਥੇ ਹੈ? ਕਹਿਣ ਲੱਗੇ ਵੀ ਸਤਿਗੁਰੂ ਚਲੀਹਾ ਕੱਟ ਰਿਹਾ ਹੈ, ਅੱਧੋਂ ਜ਼ਿਆਦਾ ਦਿਨ ਨਿਕਲ ਚੁੱਕੇ ਨੇ ਤੇ ਜਿਵੇਂ ਜਿਵੇਂ ਦਿਨ ਨੇੜੇ ਆ ਰਹੇ ਨੇ ਤੇ ਸਾਡੇ ਮਨ ਵਿੱਚ ਬੜਾ ਭੈ ਹੈ ਵੀ ਸਾਡੀ ਤੇ ਮੌਤ ਵੀ ਆ ਜਾਣੀ ਹੈ ਤੇ ਸਾਡਾ ਸਭ ਕੁਝ ਤਬਾਹ ਹੋ ਜਾਏਗਾ। ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਨਹੀਂ। ਸਾਹਿਬ ਨੇ ਪਹਿਲੀ ਗੱਲ ਇਹ ਸਮਝਾਈ ਕਿ ਪਾਲਣ ਤੇ ਸੰਭਾਲਣ ਵਾਲਾ ਤੇ ਮਾਰਨ ਵਾਲਾ ਇੱਕ ਪਰਮਾਤਮਾ ਹੈ, ਦੂਜਾ ਕੋਈ ਨਹੀਂ ਹੈ, ਇਹ ਭੁਲੇਖਾ ਹੈ। ਸਾਹਿਬ ਨੇ ਦੂਜਾ ਬਚਨ ਆਖਿਆ, ਰੱਬੀ ਪੀਰ ਦਾ ਕੰਮ ਹੁੰਦਾ ਕਿਸੇ ਨੂੰ ਜ਼ਿੰਦਗੀ ਦੇਣਾ। ਪੀਰ ਉਹ ਕਾਹਦਾ ਜਿਹੜਾ ਕਿਸੇ ਨੂੰ ਮੌਤ ਦੇ ਮੂੰਹ ਵਿੱਚ ਲਿਜਾਣ ਦੀ ਗੱਲ ਕਰਦਾ ਹੈ? ਇਹ ਇਤਿਹਾਸ ਹੈ ਵੀ ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿਣ ਲੱਗੇ ਸਿਆਲਕੋਟ ਦੇ ਵਾਸੀਆਂ ਨੂੰ, ਬਾਬੇ ਮਰਦਾਨੇ ਨੂੰ ਬਚਨ ਆਖਿਆ ਵੀ ਮਰਦਾਨਿਆ ਰਬਾਬ ਵਜਾ ਤੇ ਕਾਈ ਸਿਫਤ ਕਰੀਏ ਕਰਤਾਰ ਦੀ। ਹੁਣ ਰੱਬ ਤੋਂ ਵੱਡਾ ਤੇ ਕੋਈ ਨਹੀਂ, ਜੇ ਉਹ ਰੱਖਣ ਤੇ ਆ ਜਾਏ ਤੇ ਕਿਹਦੀ ਸਮਰੱਥ ਹੈ ਵੀ ਕੋਈ ਮਾਰ ਮੁਕਾਏਗਾ? ਬਾਬੇ ਮਰਦਾਨੇ ਨੇ ਰਬਾਬ ਵਜਾਈ ਤੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜਗਤ ਗੁਰੂ ਆਪਣੀ ਰਸਨਾ ਤੋਂ ਉਸ ਮਾਲਕ ਦੀ ਵਡਿਆਈ ਕਰਦੇ ਐ। ਸਾਰੇ ਸਿਆਲਕੋਟ ਦੇ ਵਾਸੀ ਹਜੂਰ ਦੇ ਚਰਨਾਂ ਵਿੱਚ ਬੈਠ ਕੇ ਉਹ ਵੀ ਹਜੂਰ ਦਾ ਬਚਨ ਮੰਨ ਕੇ ਤੇ ਰੱਬ ਦੀ ਉਸਤਤ ਕਰਦੇ ਐ। ਕੁਝ ਸਮਾਂ ਵਡਿਆਈ ਕਰਨ ਤੋਂ ਬਾਅਦ ਹਜੂਰ ਨੇ ਕੁਝ ਸੰਗਤ ਵਿੱਚੋਂ ਜਾਂ ਭਾਈ ਮਰਦਾਨਾ ਜੀ ਉਹਨਾਂ ਨੂੰ ਘੱਲ ਕੇ ਬਚਨ ਆਖਿਆ ਵੀ ਉਸ ਪੀਰ ਨੂੰ ਕਹੋ ਵੀ ਬਾਹਰ ਆਏ। ਇੱਕ ਵਾਰੀ ਗਏ ਨੇ, ਕਹਿਣ ਲੱਗੇ ਵੀ ਉਹ ਪੀਰ ਕ੍ਰੋਧਿਤ ਹੋ ਕੇ ਬੋਲਿਆ ਵੀ ਮੈਂ ਬਾਹਰ ਨਹੀਂ ਆਉਣਾ, ਬਸ ਥੋੜ੍ਹੇ ਦਿਨ ਰੁਕੋ, ਤੁਹਾਨੂੰ ਮੌਤ ਕਿਵੇਂ ਗ੍ਰਸਦੀ ਹੈ ਤੁਹਾਨੂੰ ਪਤਾ ਲੱਗੇਗਾ। ਇਹ ਇਤਿਹਾਸ ਹੈ ਵੀ ਸਤਿਗੁਰੂ ਦੇ ਇੱਕ ਵਾਰੀ ਬੇਨਤੀ ਕਰਨ ਤੇ ਜਦੋਂ ਨਾ ਆਇਆ, ਹੁਣ ਸਾਹਿਬ ਤੇ ਸਮਰੱਥ ਨੇ ਨਾ। ਕਹਿਣ ਲੱਗੇ ਹਜੂਰ ਨੇ ਆਪਣੇ ਨੇਤਰ ਭਰ ਕੇ ਜਿਸ ਉਹ ਟਿਕਾਣੇ ਵਿੱਚ ਬੈਠਾ ਸੀ ਨਾ, ਉਧਰ ਨੇਤਰ ਭਰ ਕੇ ਹਜੂਰ ਨੇ ਦੇਖਿਆ ਤੇ ਉਹ ਕੁਦਰਤੀ ਗੁਰੂ ਦੀ ਕਿਰਪਾ ਕਹਿ ਲਓ, ਗੁਰੂ ਦੀ ਬਖਸ਼ਿਸ਼ ਕਹਿ ਲਓ, ਕਿਉਂਕਿ ਮੈਂ ਇੱਕ ਬੇਨਤੀ ਤੁਹਾਨੂੰ ਪਹਿਲਾਂ ਕਹਿਣੀ ਚਾਹੁੰਦਾ, ਜਿਹੜਾ ਅੱਗੋਂ ਇਹੋ ਜਿਹਾ ਹੋਵੇ ਉਹਨੂੰ ਉਹੋ ਜਿਹੀ ਬਣ ਕੇ ਬਖਸ਼ਿਸ਼ ਵਰਤਾਉਣੀ ਪੈਂਦੀ ਹੈ। ਉਹ ਥੋੜ੍ਹੀਆਂ ਆਪਣੀਆਂ ਰਿੱਧੀਆਂ ਸਿੱਧੀਆਂ ਕਹਿ ਲਓ ਤੇ ਇਹਨਾਂ ਅਧਿਆਤਮਿਕ ਦੀਆਂ ਕੋਈ ਅਵਸਥਾਵਾਂ ਨਾਲ ਲੋਕਾਂ ਨੂੰ ਭੈਭੀਤ ਕਰ ਰਿਹਾ ਸੀ।
ਹੁਣ ਹਜੂਰ ਗੁਰੂ ਨਾਨਕ ਸਾਹਿਬ ਨੇ ਕਿਰਪਾ ਵਰਤਾਈ ਕਿ ਜਿਸ ਕਮਰਾ ਕਹਿ ਲੋ, ਉਹ ਹੁਜਰਾ ਕਹਿ ਲੋ ਬੈਠਾ ਸੀ ਤੇ ਨਜ਼ਰ ਭਰ ਕੇ ਵੇਖਿਆ, ਉਹਦੇ ਵਿੱਚੋਂ ਤਰੇੜਾਂ ਪੈਣੀਆਂ ਸ਼ੁਰੂ ਹੋ ਗਈਆਂ ਤੇ ਜਿਹੜਾ ਪੀਰ ਬੇਨਤੀ ਕਹਿਣ ਤੇ ਬਾਹਰ ਆਉਣ ਨੂੰ ਤਿਆਰ ਨਹੀਂ ਸਨ, ਜਦੋਂ ਉਹਨੇ ਵੇਖਿਆ ਵੀ ਮੈਂ ਕਿਸੇ ਨੂੰ ਮੌਤ ਕੀ ਦੇਣੀ ਹੈ, ਮੇਰੇ ਉੱਪਰ ਹੀ ਨਾ ਡਿੱਗ ਪਵੇ, ਤੇ ਤਰੇੜ ਪੈਂਦੀ ਦੇਖ ਕੇ ਤੇ ਬਾਹਰ ਨਿਕਲ ਆਇਆ। ਜਦੋਂ ਬਾਹਰ ਨਿਕਲਿਆ, ਸਾਹਮਣੇ ਗੁਰੂ ਨਾਨਕ ਸਾਹਿਬ ਬੈਠੇ ਨੇ, ਸਿਆਲਕੋਟ ਦੀ ਸੰਗਤ ਬੈਠੀ ਹੈ। ਹਜ਼ੂਰ ਦੇ ਦੀਦਾਰ ਕਰਕੇ ਉਹਦੇ ਅੰਦਰ ਨੂੰ ਟਿਕਾਉ ਵੀ ਆਇਆ ਤੇ ਉਹ ਸਤਿਗੁਰੂ ਦੇ ਚਰਨਾਂ ਵਿੱਚ ਆ ਕੇ ਬਹਿ ਗਿਆ। ਸਾਹਿਬ ਕਹਿਣ ਲੱਗੇ, ਹਮਜ਼ਾ ਗੌਸ ਪੀਰ ਜੀ, ਧਰਮੀ ਪੁਰਖ ਉਹ ਹੁੰਦਾ ਜਿਹੜਾ ਕਿਸੇ ਨੂੰ ਜ਼ਿੰਦਗੀ ਦੇਵੇ। ਮੌਤ ਤੇ ਸੁਭਾਵਕ ਹੀ ਹੈ, ਇਹ ਤੂੰ ਕੰਮ ਕੀ ਕਰਨ ਲੱਗਿਆ? ਇਹ ਤੇ ਤੂੰ ਨਾ ਵੀ ਇਹੋ ਜਿਹੇ ਕਰਮ ਕਰੇ ਤੇ ਰੱਬੀ ਕੁਦਰਤ ਵੱਲੋਂ ਜਦੋਂ ਉਹਦੇ ਘਰੋਂ ਬੁਲਾਵਾ ਆ ਗਿਆ ਤੇ ਮੌਤ ਨੇ ਤੇ ਸਭ ਨੂੰ ਗਰਸਣਾ।